ਕਿਵੇਂ ਹੋਇਆ ਜੀ ਹਾਦਸਾ, ਕੀ ਹੋਇਆ?
ਹਾਂਜੀ।
ਇਹ ਹਾਦਸਾ ਕਿੱਦਾਂ ਹੋਇਆ, ਕੀ ਹੋਇਆ?
ਇਹ ਹਾਦਸਾ ਮਤਲਬ ਬਹੁਤ ਤੇਜ਼ ਰਫ਼ਤਾਰ ਦੇ ਨਾਲ ਟਰੱਕ ਆ ਰਿਹਾ ਸੀਗਾ ਤੇ ਮਤਲਬ ਇੰਨਾ ਸ਼ੁਕਰ ਹੈ ਕੋਈ ਅੱਗੇ ਪਿੱਛੇ ਟ੍ਰੈਫਿਕ ਜਾਂ ਕੋਈ ਮਤਲਬ ਇਦਾਂ ਉਹ ਫਟਾਫਟ ਨਿਕਲ ਗਏ। ਜਿਸ ਵਕਤ ਇਹ ਬੈਂਡ ਹੋਇਆ ਨਾ, ਜਿਸ ਵਕਤ ਇਹ ਬੈਂਡ ਹੋਇਆ ਤੇ ਉਸ ਵਕਤ ਫਟਾਫਟ ਜਿਹੜੇ ਹੈਗੇ ਆ ਇਹ ਹਾਲੇ ਮਤਲਬ ਜਿਹੜਾ ਬੈਂਡ ਹੋਇਆ ਸੀ ਪਹਿਲੇ, ਤੇ ਫਿਰ ਜਿਸ ਵਕਤ ਇਹਦੇ ਪਰ ਲੋਡ ਪੈਂਦਾ ਗਿਆ, ਲੋਡ ਪੈਣ ਦੇ ਨਾਲ ਮਤਲਬ ਜਿਹੜਾ ਹੈਗਾ ਇਹ ਮਤਲਬ ਨੀਚੇ ਗਿਰ ਗਿਆ। ਇੰਨਾ ਸ਼ੁਕਰ ਹੈ ਕਿ ਯਕਦਮ ਕੋਈ ਗੱਡੀ ਜਾਂ ਮਤਲਬ ਥੱਲੇ ਕੋਈ ਮਤਲਬ ਆਇਆ ਨਹੀਂ ਹੈ। ਤੇ ਇਸ ਸਾਈਡ ਵਾਲਿਆਂ ਨੇ ਇੱਧਰੋਂ ਦੇਖ ਲਿਆ ਤੇ ਪਰਲੀ ਸਾਈਡ ਵਾਲਿਆਂ ਨੇ ਪਰਲੇ ਦੇਖ ਲਿਆ।
ਨੁਕਸਾਨ, ਕੋਈ ਨੁਕਸਾਨ?
ਹਾਂਜੀ, ਜਾਨੀ ਨੁਕਸਾਨ ਤੋਂ ਜਿਹੜਾ ਹੈਗਾ ਉਹ ਬਚਾਅ ਹੋ ਗਿਆ। ਉਹ ਵੀ ਉਹਨਾਂ ਦੀ ਸੂਝ-ਬੂਝ ਦੇ ਨਾਲ ਜਿਹੜੇ ਗੱਡੀਆਂ ਵਾਲੇ ਸੀਗੇ ਤੇ ਉਹਨਾਂ ਨੇ ਮਤਲਬ ਪਿੱਛੇ ਤੇ ਦੇਖ ਲਿਆ ਤੇ ਜਿਹਦੇ ਕਰਕੇ ਜਿਹੜਾ ਹੈਗਾ ਆ ਟਰੱਕ ਸੀਗਾ ਜੀ।
ਕੀ ਸੀਗਾ ਇਹ, ਟਰੱਕ ਸੀਗਾ? ਇਹ ਕਿੱਧਰੋਂ ਆਇਆ ਟਰੱਕ?
ਆ ਟਰੱਕ ਤੇਜ਼ ਰਫ਼ਤਾਰ। ਓਏ, ਆ ਮੁੰਡਾ ਮੋਹਰੇ ਸੀਗਾ ਉਰੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਤਾਂ ਮੱਖਣ ਸਿੰਘ ਜੀ ਹੈ ਜੀ।
ਅੱਛਾ ਜੀ।
ਜਲੰਧਰ ਦੇ ਜਿਹੜਾ ਮੁੰਡਾ ਲਾਈਨਮੈਨ ਹੈ।
ਹਾਂਜੀ।
ਜੀ ਜਸਵਿੰਦਰ ਸਿੰਘ, ਨਵਾਂਸ਼ਹਿਰ ਤੋਂ ਆ ਰਹੇ ਆ।
ਅੱਛਾ ਜੀ।
ਇਹ ਗੱਡੀ ਆ ਆਪਣਾ ਗੱਡੀ ਨੰਬਰ ਆ 4725। ਉਹਨਾਂ ਨੇ ਉਹ ਗੱਡੀ ਅਚਾਨਕ ਖੰਭੇ ਵਿੱਚ ਮਾਰੀ ਆ।
ਹਾਂਜੀ।
ਉਹਦੇ ਨਾਲ ਬਿਜਲੀ ਦਾ ਕਾਫੀ ਨੁਕਸਾਨ ਹੋਇਆ, ਤਾਰਾਂ ਥੱਲੇ ਡਿੱਗੀਆਂ ਹੋਈਆਂ ਤੇ ਖੰਭਾ ਵੀ ਟੁੱਟਿਆ ਹੋਇਆ।
ਕੋਈ ਜਾਨੀ ਮਾਲੀ ਉਹ ਉੱਦਾਂ ਹੋਰ ਤਾਂ ਨਹੀਂ ਨੁਕਸਾਨ ਹੋਇਆ?
ਜਿਹੜਾ ਉਹ ਨੁਕਸਾਨ ਤੋਂ ਬਚਾਅ ਹੋ ਗਿਆ ਮੌਕੇ ਤੇ। ਤੇ ਬਾਕੀ ਹੁਣ ਇਹਨਾਂ ਦਾ ਜਿਹੜਾ ਹੈਗੀ ਆ ਬੰਦੇ ਇੱਥੇ ਹੀ ਆ, ਜੋ ਵੀ ਮਹਿਕਮੇ ਦੇ ਨੁਕਸਾਨ ਹੋਇਆ ਉਹ ਭਰਪਾਈ ਕਰਾ ਕੇ ਜਾਊਗੀ। ਤੇ ਬਾਕੀ ਉਹਦੇ ਬਾਰੇ ਜਿਹੜੀ ਬਿਜਲੀ ਸਪਲਾਈ ਬਹਾਲ ਕਰਨ ਵਾਸਤੇ।
ਡਰਾਈਵਰ ਕਿੱਥੇ ਜੀ? ਡਰਾਈਵਰ ਹੁਣ ਇੱਥੇ ਕਿੱਥੇ ਆ?
ਡਰਾਈਵਰ ਹੁਣ ਅੱਗੇ ਪਿੱਛੇ ਹੋਇਆ, ਕੋਈ ਗੱਲ ਨਹੀਂ, ਅੱਗੇ ਪਿੱਛੇ ਤਾਂ ਆਪਣੇ ਚਾਬੀ ਨਾ ਮੁਲਾਜ਼ਮਾਂ ਕੋਲੇ ਆ। ਹਾਂ, ਮਾਲਕ ਨਾਲ ਗੱਲ ਹੋ ਗਈ ਹੈ ਜੀ।
ਮਾਲਕ ਨਾਲ ਗੱਲ ਹੋ ਗਈ।
ਹਾਂਜੀ, ਹਾਂ।
ਜੋ ਵੀ ਨੁਕਸਾਨ ਆਏਗਾ ਉਹਦੀ ਭਰਪਾਈ ਕਰਨੇ
ਭਰਪਾਈ ਕਰਨੀ ਪਊਗੀ ਇਹਨਾਂ ਨੂੰ, ਤਾਂ ਹੀ ਸਪਲਾਈ ਬਹਾਲ ਜਿਹੜੀ ਹੋ ਬਿਜਲੀ ਦੀ ਹੋਊਗੀ। ਧੰਨਵਾਦ।